ਮੇਰੇ ਕੋਲ ਇਸ ਡੱਬੇ ਵਿੱਚ ਥੋੜ੍ਹਾ ਪਾਣੀ ਹੈ ਅਤੇ ਮੇਰੇ ਕੋਲ ਕੁਝ ਖੰਡ ਵੀ ਹੈ। ਮੈਂ ਪਹਿਲਾਂ ਥੋੜ੍ਹੀ ਖੰਡ ਲੈ ਕੇ ਇਸ ਨੂੰ ਡੱਬੇ ਦੇ ਪਾਣੀ ਵਿੱਚ ਮਿਲਾਉਣ ਦੀ ਕੋਸ਼ਿਸ਼ ਕਰਾਂਗਾ। ਜਦੋਂ ਤੱਕ ਮੈਂ ਇਸ ਨੂੰ ਘੋਲ ਰਿਹਾ ਹਾਂ, ਤੁਸੀਂ ਇਹ ਸੋਚੋ ਕਿ ਖੰਡ ਪੂਰੀ ਤਰ੍ਹਾਂ ਨਾਲ ਪਾਣੀ ਵਿੱਚ ਘੁਲ ਜਾਵੇਗੀ ਤਾਂ ਇਹ ਕਿਸ ਤਰ੍ਹਾਂ ਦਾ ਪਰਿਵਰਤਨ ਹੋਵੇਗਾ? ਇਹ ਭੌਤਿਕ ਪਰਿਵਰਤਨ ਹੋਵੇਗਾ ਜਾਂ ਰਸਾਇਣਿਕ ਪਰਿਵਰਤਨ? ਅਸੀਂ ਦੇਖ ਸਕਦੇ ਹਾਂ ਕਿ ਖੰਡ ਪੂਰੀ ਤਰ੍ਹਾਂ ਨਾਲ ਪਾਣੀ ਵਿੱਚ ਘੁਲ ਚੁੱਕੀ ਹੈ। ਹੁਣ ਸਾਡੇ ਡੱਬੇ ਵਿੱਚ ਖੰਡ ਦਿਖਾਈ ਨਹੀਂ ਦੇ ਰਹੀ। ਹਾਲਾਂਕਿ ਖੰਡ ਪੂਰੀ ਤਰ੍ਹਾਂ ਨਾਲ ਪਾਣੀ ਵਿੱਚ ਘੁਲ ਗਈ ਹੈ, ਪਰ ਖੰਡ ਹਾਲੇ ਵੀ ਖੰਡ ਹੀ ਹੈ ਅਤੇ ਪਾਣੀ ਹਾਲੇ ਵੀ ਪਾਣੀ ਹੀ ਹੈ। ਖੰਡ ਅਤੇ ਪਾਣੀ ਬਸ ਇੱਕ ਦੂਜੇ ਵਿੱਚ ਮਿਲ ਗਏ ਹਨ ਅਤੇ ਪਾਣੀ ਵਿੱਚ ਖੰਡ ਦਾ ਘੋਲ ਬਣ ਗਿਆ ਹੈ। ਅਸਲ ਵਿੱਚ ਇਹ ਇੱਕ ਭੌਤਿਕ ਪਰਿਵਰਤਨ ਹੈ ਕਿਉਂਕਿ ਖੰਡ ਦੇ ਅਣੂ ਨਹੀਂ ਬਦਲੇ ਹਨ। ਉਹ ਬਸ ਪਾਣੀ ਵਿੱਚ ਸਮਾਨ ਰੂਪ ਵਿੱਚ ਘੁਲ ਗਏ ਹਨ ਤੇ ਪਾਣੀ ਨੂੰ ਉਬਾਲ ਕੇ ਅਸੀਂ ਖੰਡ ਨੂੰ ਅਲੱਗ ਕਰ ਸਕਦੇ ਹਾਂ। ਇਸ ਘੋਲ ਨੂੰ ਉਬਾਲਣ ਤੇ ਸਾਰਾ ਪਾਣੀ ਵਾਸ਼ਪਿਤ ਹੋ ਜਾਵੇਗਾ, ਜਿਸ ਨਾਲ ਸਾਨੂੰ ਖੰਡ ਵਾਪਸ ਮਿਲ ਜਾਵੇਗੀ। ਇਸ ਲਈ ਪਾਣੀ ਵਿੱਚ ਖੰਡ ਦਾ ਘੁਲਣਾ ਇੱਕ ਭੌਤਿਕ ਪਰਿਵਰਤਨ ਹੈ। ਆਓ ਹੁਣ ਚਮਚ ਵਿੱਚ ਥੋੜ੍ਹੀ ਜਿਹੀ ਖੰਡ ਲੈਂਦੇ ਹਾਂ ਤੇ ਇਸ ਨੂੰ ਗਰਮ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਪਰ ਕੀ ਤੁਸੀਂ ਦੱਸ ਸਕਦੇ ਹੋ ਕਿ ਇਹ ਕਿਸ ਤਰ੍ਹਾਂ ਦਾ ਪਰਿਵਰਤਨ ਹੋਵੇਗਾ? ਇਹ ਭੌਤਿਕ ਪਰਿਵਰਤਨ ਹੋਵੇਗਾ ਜਾਂ ਰਸਾਇਣਿਕ ਪਰਿਵਰਤਨ? ਅਸਲ ਵਿੱਚ ਖੰਡ ਦਾ ਜਲਣਾ ਰਸਾਇਣਿਕ ਪਰਿਵਰਤਨ ਦਾ ਇੱਕ ਉਦਾਹਰਨ ਹੈ। ਜਦੋਂ ਖੰਡ ਨੂੰ ਉਚਿਤ ਤਾਪਮਾਨ ਤੇ ਗਰਮ ਕੀਤਾ ਜਾਂਦਾ ਹੈ ਤਾਂ ਇਹ ਵਿਭਿੰਨ ਪਦਾਰਥਾਂ ਵਿੱਚ ਟੁੱਟ ਜਾਂਦੀ ਹੈ, ਜਿਵੇਂ ਕਿ ਕਾਰਬਨ ਡਾਈਆਕਸਾਈਡ, ਜਲ ਵਾਸ਼ਪ ਆਦਿ। ਜਲਾਉਣ ਨਾਲ ਖੰਡ ਦਾ ਰੰਗ ਅਤੇ ਉਸ ਵਿੱਚੋਂ ਆਉਣ ਵਾਲੀ ਮੁਸ਼ਕ ਵੀ ਬਦਲ ਜਾਂਦੀ ਹੈ। ਇਸ ਲਈ ਇਹ ਪਰਿਵਰਤਨ ਰਸਾਇਣਿਕ ਹੈ ਕਿਉਂਕਿ ਖੰਡ ਦੇ ਅਣੂ ਅਲੱਗ-ਅਲੱਗ ਅਣੂਆਂ ਵਿੱਚ ਟੁੱਟ ਜਾਂਦੇ ਨੇ ਅਤੇ ਉਬਾਲਣ ਜਾਂ ਠੰਡਾ ਕਰਨ ਵਰਗੇ ਸਰਲ ਭੌਤਿਕ ਤਰੀਕਿਆਂ ਨਾਲ ਇਸ ਨੂੰ ਉਲਟਾਇਆ ਵੀ ਨਹੀਂ ਜਾ ਸਕਦਾ। ਯਾਨੀ ਇੱਕ ਵਾਰ ਖੰਡ ਦੇ ਜਲ ਜਾਣ ਤੋਂ ਬਾਅਦ ਸਾਨੂੰ ਜੋ ਮਿਲਦਾ ਹੈ ਉਹ ਨਵਾਂ ਪਦਾਰਥ ਹੁੰਦਾ ਹੈ ਤੇ ਉਸ ਨੂੰ ਵਾਪਸ ਖੰਡ ਵਿੱਚ ਨਹੀਂ ਬਦਲਿਆ ਜਾ ਸਕਦਾ। ਇਸ ਲਈ ਇਹ ਇੱਕ ਰਸਾਇਣਿਕ ਪਰਿਵਰਤਨ ਹੈ।